ਪਟਿਆਲਾ ਦੇ ਐਨ .ਆਈ. ਐਸ ਚੌਂਕ ਵਿਖੇ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਤਹਿਤ ਨਾਜਾਇਜ਼ ਕਬਜ਼ੇ ਹਟਵਾਉਣ ਦੀ ਪ੍ਰਸ਼ਾਸਨ ਨੇ ਕੀਤੀ ਕਾਰਵਾਈ। ਪਟਿਆਲਾ ਦੇ ਐਨ .ਆਈ. ਐਸ ਚੌਂਕ ਰੋਡ ਤੇ ਧਾਰਮਿਕ ਸਥਾਨ ਦੀ ਆੜ ਵਿੱਚ ਕੀਤਾ ਨਾਜਾਇਜ਼ ਕਬਜ਼ਾ ਹਟਵਾਇਆ। ਇਸ ਮੌਕੇ ਸੀਨੀਅਰ ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
ਆਹ ਦੇਖੋ ਜੀ, ਇਹ ਤੁਹਾਡੇ ਸਾਹਮਣੇ ਹੈ ਜੀ, ਜੋ ਵੀ ਹੈ ਅਸੀਂ ਆਹ ਦਿਖਾਇਆ ਤੁਹਾਨੂੰ ਵੀ ਇਹਨੂੰ- ਇਹਦੀ ਆੜ ਦੇ ਵਿੱਚ ਉਰੇ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਸਾਰਾ ਕੁਝ ਉਰੇ ਕਰਿਆ ਹੋਇਆ ਹੈ, ਜਦ ਕਿ ਇਹ ਸਾਰੀ ਜਿਹੜੀ ਜਗ੍ਹਾ ਨਗਰ ਨਿਗਮ ਦੀ ਹੈ।
ਜਿੱਥੇ ਤੁਸੀਂ ਖਲੋਤੇ ਹੋ, ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਇੱਥੇ ਆ ਜਾਓ। ਜਿਹੜਾ ਤੁਸੀਂ ਇਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਇੱਥੇ ਬਾਬਾ ਜੀ ਸਵਾਰੀ ਸਾਹਿਬ ਇਹ ਹੈ?
ਹਾਂਜੀ। ਹੈਗੀ ਸੀ ਜੀ।
ਕਿੱਥੇ ਆ? ਸੀ ਨਾ?
ਹਾਂਜੀ, ਹਾਂ।
ਮਤਲਬ ਬਾਬਾ ਜੀ, ਤੁਸੀਂ ਮਤਲਬ ਇੱਥੇ ਗੁਰਦੁਆਰਾ ਦੇ ਓਟ ਦੇ ਮਤਲਬ ਤੁਸੀਂ ਉਹ ਚਾਹ ਰਹੇ ਹੋ, ਬਦਨਾਮੀ ਜਾ ਰਹੇ ਹੋ।
ਕਾਹਦੀ ਜੀ?
ਇਹ ਇੱਥੇ ਚਾਹ ਰਹੇ ਆ ਬਾਬਾ ਜੀ ਸਵਾਰੀ ਸਾਹਿਬ ਆ ਚੱਥੋ, ਇੱਥੇ ਹੈ ਬਾਬਾ ਜੀ ਸਵਾਰੀ ਸਾਹਿਬ?
ਮੈਂ ਤੁਹਾਨੂੰ ਕਹਿਣਾ ਜੀ, ਇਹਨਾਂ ਨੇ ਚੁਕਾ ਉਰੇ ਜਿਹੜਾ ਬੰਦਾ ਰਹਿੰਦਾ ਸੀ, ਮੈਂ ਤਾਂ ਮੋਤੀ ਬਾਗ ਤੋਂ ਆਇਆ ਹੋਣਾ।
ਕਦੋਂ?
ਉਹ ਮੈਂ ਮੋਤੀ ਬਾਗ 'ਚ ਹੀ ਲੱਗਿਆ ਹੋਇਆ।
ਪਰ ਬਾਬਾ ਜੀ, ਆ ਜਿਹੜਾ ਇਹ 'ਚ ਮੇਰੀ ਗੱਲ ਦਾ ਇਹ 'ਚ ਮੇਰੀ ਗੱਲ ਦਾ ਜਵਾਬ ਦਿਓ ਬਾਬਾ ਜੀ। ਆ ਜਿਹੜਾ ਤੁਸੀਂ ਓਟ ਬਾਬਾ ਜੀ ਦੇ ਸਵਾਰੀ ਸਾਹਿਬ ਦੇ ਓਟ ਦੇ ਵਿੱਚ ਇਹ 'ਚ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ।
ਪਹਿਲਾਂ ਜੀ ਮੇਰੀ ਸੁਣੋ, ਮੇਰੀ
ਅੰਦਰ ਤੁਸੀਂ
ਬਾਬਾ ਜੀ ਦਾ ਪ੍ਰਕਾਸ਼ ਹੈਗਾ?
ਨਹੀਂ।
ਜੀ, ਮੈਂ ਉਹੀ ਦੱਸ ਰਿਹਾ।
ਓਟ ਦੇ ਵਿੱਚ ਬਾਬਾ ਜੀ, ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ, ਇੱਧਰ ਮੇਰੀ ਗੱਲ ਸੁਣੋ। ਤੁਸੀਂ ਪਜਾਮੇ ਦੇ ਉੱਤੇ ਧੋ ਕੇ ਅੰਦਰ ਪਾਏ ਪਏ ਆ।
ਉਰੇ ਜੀ ਮੀਂਹ ਆ ਗਿਆ ਸੀ ਤਾਂ ਅੰਦਰ ਸੁੱਟਿਆ।
ਮਤਲਬ ਬਾਬਾ ਜੀ ਸਾਹਿਬ ਦੇਖੋ ਕਿੰਨੀ ਵੱਡੀ ਬੇਅਦਬੀ ਕਰ ਰਹੇ ਹੋ ਤੁਸੀਂ।
ਮੀਂਹ ਆ ਗਿਆ ਸੀ ਤਾਂ ਅੰਦਰ ਗਏ।
ਪਰ ਇੱਥੇ ਬਾਬਾ ਜੀ ਕਮਰੇ 'ਚ ਪਾੜੇ ਆ।
ਤੁਸੀਂ ਬਾਬਾ ਜੀ ਤੇ ਮੜੇ ਚ ਪਾਓਗੇ?
ਤੁਸੀਂ ਹੁਣ ਜੋ ਮਰਜ਼ੀ ਕਹੀ ਜਾਓ ਜੀ।
ਕਿਉਂ ਬਾਬਾ ਜੀ? ਇੱਧਰ ਆਓ ਬਾਜੀ।
ਨਹੀਂ, ਬਾਬਾ ਬਾ- ਬਾਬਾ ਜੀ ਦਾ ਪ੍ਰਕਾਸ਼ ਸੀ।
ਨਾ ਜੀ, ਉਹ ਨਹੀਂ ਹੈਗਾ ਜੀ।
ਹੈ ਹੀ ਨਹੀਂ ਸਰ, ਖਾਲੀ ਓਟ ਹੈ ਜੀ, ਨਿਸ਼ਾਨ ਸਾਹਿਬ ਦਾ ਓਟ ਬਣਾਈ ਜੀ।
ਬਾਬਾ ਜੀ ਦਾ ਪ੍ਰਕਾਸ਼ ਨਹੀਂ ਹੈਗਾ।
ਨਾ ਨਾ, ਇੱਧਰ ਆਓ ਭਾਜੀ।
ਪਹਿਲਾਂ ਜੀ ਮੇਰੀ ਗੱਲ-
ਜਤਿੰਦਰ ਸਿੰਘ, ਇੰਜੀਨੀਅਰ ਜਤਿੰਦਰ ਸਿੰਘ, ਇੰਜੀਨੀਅਰ ਜਤਿੰਦਰ ਸਿੰਘ।
ਭਾਜੀ, ਹਾਂਜੀ, ਇੰਜੀਨੀਅਰ ਤੇ- ਤੇਜਿੰਦਰ ਸਿੰਘ ਜੀ, ਆ ਜਿਹੜੇ ਇਹਨਾਂ ਨੇ ਬਾਬਾ ਜੀ ਨੇ ਹਰਕਤ ਕੀਤੀ ਹੋਈ ਆ, ਇਸ ਬਾਰੇ ਥੋੜਾ ਦੱਸੋ ਜੇ ਅੰਦਰ ਬਾਬਾ ਜੀ।
ਇਹ ਤਾਂ ਜੀ ਇੱਕ ਤਾਂ ਬੇਅਦਬੀਆਂ,
ਮੇਰੀ ਤਾਂ ਜੀ ਸੁਣਦੇ ਨੀ ਤੁਸੀਂ, ਆਪਣੀ ਕਹੀ ਜਾਂਦੇ ਹੋ।
ਹਾਂਜੀ,
ਮੇਰੀ ਤਾਂ ਸੁਣੋ ਗੱਲ ਵੀ ਕਿਵੇਂ ਚਕਾਇਆ ਕਿਵੇਂ।
ਇੱਕ ਤਾਂ ਇੱਕ ਤਾਂ ਬੇਅਦਬੀਆਂ ਸ਼ਰਾਰਤੀ ਲੋਕ ਕਰਦੇ ਨੇ, ਇੱਕ ਬੇਅਦਬੀਆਂ ਇਹ ਵੀ ਸੱਚਾਈ ਹੈ ਵੀ ਸਾਡੇ ਲੋਕ ਵੀ ਕਰਦੇ ਨੇ। ਜਿਹੜੀਆਂ ਬੇਅਦਬੀਆਂ ਸਾਡੇ ਲੋਕ ਕਰਦੇ ਨੇ, ਹੰਕਾਰੇ ਹੋਏ ਲੋਕ ਕਰਦੇ ਨੇ। ਇਹ ਇਹ ਇੱਕ ਬੇਅਦਬੀ ਹੈ, ਇਹ ਸਾਡੇ ਲੋਕਾਂ ਦੁਆਰਾ ਹੀ ਕੀਤੀ ਗਈ ਬੇਅਦਬੀ ਹੈ।
ਮੇਰੀ ਤਾਂ ਜੀ ਸੁਣਦੇ ਨਹੀਂ ਤੁਸੀਂ।
ਪਰ ਇਹ ਮੈਂ ਬਾਬਾ ਇਹਨਾਂ ਨੇ ਜੀ ਆ ਤਾਂ ਇੱਥੋਂ ਮਹਾਰਾਜ ਸਾਹਿਬ ਦੀ ਓਟ ਦੇ ਵਿੱਚ ਅੰਦਰ ਝੂਠੇ ਕੱਪੜੇ ਜਿਹੜੇ ਪਜਾਮਾ ਤੇ ਉਹ ਹੈ, ਇਹ ਧੋ ਕੇ ਅੰਦਰ ਖਿਲਾਰੇ ਪਏ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਹਾਂ, ਇਹ ਬਹੁਤ ਨਿੰਦਨ ਨਿੰਦਰਯੋਗ ਇਹਨਾਂ ਦੀ ਗੱਲ ਹੈ।
ਔਰ ਮੀਂਹ ਆ ਗਿਆ ਸੀ ਜੀ, ਉਹ ਕੈਰੀਆਂ ਕੇ ਰੱਖਤੇ ਤੇ।
ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ।
ਹਾਂਜੀ,
ਇਹ ਬਹੁਤ ਹੀ ਇੱਕ ਸਾਨੂੰ ਤਾਂ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਵੀ ਨੀਲਾ ਨੀਲੀ ਪਗੜੀ ਤੇ ਚਿੱਟਾ ਇਹਨਾਂ ਦਾ ਦਾੜਾ ਹੋ ਕੇ ਗੁਰੂ ਘਰ ਦੇ ਕੋਲ ਉੱਥੇ। ਇਹਨਾਂ ਨੂੰ ਮੈਂ ਕਾਫੀ ਟਾਈਮ ਤੋਂ ਜਾਣਦਾ। ਇਹ ਗੁਰਦੁਆਰਾ ਦੁਖਨਿਵਾਰਨ ਸਾਹਿਬ ਮੈਂ ਸੇਵਾ ਕਰਦਾ ਹੁੰਦਾ ਸੀ, ਇਹ ਉੱਥੇ ਆਉਂਦੇ ਹੁੰਦੇ ਸੀ, ਇਹ ਉੱਥੇ ਮੋਤੀ ਬਾਗ ਸਾਹਿਬ ਗੁਰਦੁਆਰਾ ਕਰਦੇ ਨੇ।
ਉੱਥੇ ਵੀ ਫਿਰ ਮੈਂ ਮੋਤੀ ਬਾਗ ਆਇਆ ਜੀ।
ਇਹ ਇਹਨਾਂ ਦੁਆਰਾ ਇੱਕ ਬਹੁਤ ਹੀ ਨਿੰਦਰ ਨਿੰਦਰਯੋਗ ਇਹਨਾਂ ਦੀ ਇਹ ਘਟਨਾ ਹੈ। ਇਹ ਨਹੀਂ ਹੈ ਤਾਂ ਸਾਨੂੰ ਮੈਂ ਤਾਂ ਕਿਹਾ ਵੀ ਬਾਬਾ
ਕੀ ਕਹਿਣਾ ਚਾਹ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਉੱਤੇ ਬਈ ਕਿਹੜੀ ਕਾਰਵਾਈ ਹੋਣੀ ਚਾਹੀਦੀ ਆ?
ਇਹ ਕਾਰਵਾਈ ਹੁਣ ਦੇਖੋ ਜੀ, ਇਹਨਾਂ ਨੂੰ ਐਸਜੀਪੀਸੀ ਨੂੰ ਦੇਖਣਾ ਚਾਹੀਦਾ, ਕੁਛ ਪੰਥਕ ਜਥੇਬੰਦੀਆਂ ਨੂੰ ਦੇਖਣਾ ਚਾਹੀਦਾ। ਉਮਰ ਦਾ ਤਕਾਜ਼ਾ ਦੇਖ ਕੇ ਕੁਝ ਕਹਿ ਵੀ ਨਹੀਂ ਸਕਦੇ ਆਪਾਂ, ਕੀ ਕਹਿ ਸਕਦੇ ਆ। ਹੈ ਬਾਬਾ ਜੀ, ਤੁਸੀਂ ਯਾਰ ਕਮਾਲ ਕਰਤੇ ਯਾਰ।
ਮੇਰੀ ਗੱਲ ਤਾਂ ਜੀ ਸੁਣ ਲਓ, ਮੈਂ ਤਾਂ ਹੁਣੀ ਮੋਤੀ ਬਾਗ ਤੋਂ ਆਇਆ, ਪਹਿਲਾਂ ਕੋਈ ਹੋਰ ਸੀ ਜੀ ਉਰੇ। ਮੈਂ ਤਾਂ ਮੋਤੀ ਬਾਗ ਤੋਂ ਬਾਅਦ ਆਇਆ, ਮੈਂ ਰਿਟਾਇਰ ਹੋ ਗਿਆ, ਰਿਟਾਇਰ ਹੋਏ ਤੋਂ ਉਰੇ ਖਾਲੀ ਪਿਆ ਸੀ।
ਬਾਬਾ ਜੀ ਤੁਸੀਂ।
ਮੈਂ ਜਿਹੜੀ ਇਹ ਕਾਰਵਾਈ ਹੈ, ਸਾਡੇ ਨਾਲ ਸਾਡੇ ਪਟਵਾਰੀ ਸਾਹਿਬ ਹਰਬੰਸ ਸਿੰਘ ਜੀ ਔਰ ਮੇਰੇ ਨਾਲ ਮੇਰੇ ਸਹਿਯੋਗੀ ਇੰਸਪੈਕਟਰ ਵਿਸ਼ਾਲ ਵਰਮਾ ਜੀ ਤੇ ਹੋਰ ਲੈਂਡ ਸ਼ਾਖਾ ਦੇ ਟੀਮ, ਪੁਲਿਸ ਪਾਰਟੀ ਨਾਲ ਹੈ। ਅਸੀਂ ਸਵੇਰ ਤੋਂ ਹੀ ਜਿਹੜਾ ਹੈ ਇਸ ਮੁਹਿੰਮ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਨੇ ਚਲਾਈ ਹੋਈ ਹੈ ਕਿ ਨਜਾਇਜ਼ ਕਬਜ਼ਿਆਂ ਨੂੰ ਹਟਾਓ, ਤੁਰੰਤ ਹਟਾਇਆ ਜਾਵੇ, ਉਸ ਦੇ ਤਹਿਤ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਮੇਅਰ ਸਾਹਿਬ ਨੇ ਬੜਾ ਗੰਭੀਰ ਨੋਟਿਸ ਲਿਆ। ਉਸ ਦੇ ਤਹਿਤ ਅਸੀਂ ਇਹ ਜਿਹੜੀ ਹੈ ਪਿਛਲੇ ਦਿਨੀ ਅਸੀਂ ਤੇ ਦੋ ਤਿੰਨ ਦਿਨ ਪਹਿਲਾਂ ਅਸੀਂ ਜਿਹੜੇ ਉੱਥੇ ਅਰਾਈ ਮਾਜਰੇ ਉੱਥੇ ਜਿਹੜਾ ਡੇਰੇ ਦੇ ਆੜ ਦੇ ਵਿੱਚ, ਧਾਰਮਿਕ ਆੜ ਦੇ ਵਿੱਚ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿੱਥੇ ਉੱਥੇ ਸਾਰੇ ਜਿਹੜੇ ਜਿਹੜੀ ਜਨਰੇਸ਼ਨ ਹੈ, ਜਿਹੜੀ ਯੰਗ ਜਨਰੇਸ਼ਨ ਹੈ ਜਾਂ ਹੋਰ ਜਿਹੜੇ ਉੱਥੇ ਨਸ਼ੇ ਕਰਦੇ ਸੀਗੇ, ਉਹਨਾਂ ਨੂੰ ਉੱਥੇ ਅਸੀਂ ਦਬੋਚਿਆ ਜਾ ਕੇ ਔਰ ਜਿਹੜਾ ਹੈ ਉਹਦੇ ਨਜਾਇਜ਼ ਜਿਹੜੇ ਕਮਰੇ ਬਣੇ ਹੋਏ ਸੀ ਉਹ ਗਿਰਾ ਦਿੱਤੇ ਗਏ, ਕਿਉਂਕਿ ਉਹਦੀ ਆੜ ਦੇ ਵਿੱਚ ਹੀ ਉੱਥੇ ਕਬਜ਼ਾ ਹੋ ਰਿਹਾ ਸੀਗਾ। ਇਸੇ ਤਰ੍ਹਾਂ ਅਸੀਂ ਅੱਜ ਐਨਆਈਐਸ ਚੌਂਕ 'ਚ ਆ ਉਰੇ ਅਸੀਂ ਅੰਦਰ ਜਿਹੜਾ ਆ ਦਿਖਾਓ ਜੀ, ਜਿਹੜਾ ਆਹ ਗੁਰਦੁ ਆਪਣਾ ਗੁਰੂਆਂ ਦੀਆਂ ਫੋਟੋਆਂ ਲਗਾ ਕੇ ਅੰਦਰ ਇਹ ਸ਼ੋਅ ਕੀਤਾ ਹੋਇਆ ਸੀ ਵੀ ਉਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਲੇਕਿਨ ਅਸੀਂ ਅੰਦਰ ਗਏ, ਉਹਦੀ ਵੀਡੀਓ ਸਾਡੇ ਕੋਲ ਹੈਗੀ, ਅਸੀਂ ਤੁਹਾਨੂੰ ਸ਼ੇਅਰ ਕਰ ਦਾਂਗੇ ਵੀ ਅੰਦਰ ਇੱਕ ਟੇਬਲ ਲਗਾ ਕੇ ਉਹਦੇ ਉੱਪਰ ਕੱਪੜਾ ਪਾ ਕੇ, ਚਮਕੀਲਾ ਕੱਪੜਾ ਪਾ ਕੇ, ਉਹ ਸਿਰਫ ਫੋਟੋਆਂ ਸੀਗੀਆਂ, ਉਹਨਾਂ ਨੂੰ ਅਸੀਂ ਅਦਬ ਦੇ ਨਾਲ ਬਾਹਰ ਰੱਖਿਆ ਤੇ ਅੰਦਰ ਜਿੱਥੇ ਉਹਨਾਂ ਨੇ ਸ਼ੋਅ ਕੀਤਾ ਹੋਇਆ ਸੀ, ਉਹਦੇ ਅੰਦਰ ਕੱਪੜੇ ਸੁੱਕਣੇ ਪਾਏ ਹੋਏ ਸੀ।